ਬੋਲੀਏ ਖੁਦਾਵੰਦ ਯਿਸੂ masih ਕੇ ਨਾਮ ਕੀ। ਸੋ ਪ੍ਰਭੂ ਦਾ ਧੰਨਵਾਦ ਹੋਵੇ ਕਿ ਪ੍ਰਭੂ ਨੇ ਜੋ ਅੱਜ ਦਾ ਸਮਾਂ ਸਾਡੀਆਂ ਜ਼ਿੰਦਗੀਆਂ ਦੇ ਵਿੱਚ ਬਖਸ਼ਿਆ ਹੈ। ਅਸੀਂ ਦਿਲ ਤੋਂ ਪਰਮੇਸ਼ਰ ਦਾ ਸ਼ੁਕਰ ਕਰਦੇ ਹਾਂ, ਧੰਨਵਾਦ ਕਰਦੇ ਹਾਂ। ਆਈਏ ਖੁਦਾਵੰਦ ਪ੍ਰਭੂ ਯੀਸ਼ੂ masih ਦੀ ਮਹਿਮਾ ਦੇ ਲਈ ਜ਼ੋਰਦਾਰ ਤਾਲੀ ਵਜਾਵਾਂਗੇ। Thank you Jesus, hallelujah. ਸੋ ਅੱਜ ਬੱਚੇ ਆਕਾਸ਼ ਦਾ ਬਰਥਡੇ ਹੈ। ਆਪਾਂ ਬਰਥਡੇ ਦੇ ਸੰਬੰਧ ਦੇ ਵਿੱਚ ਹੀ ਇਕੱਠੇ ਹੋਏ ਹਾਂ, ਉਹਦੇ ਜਨਮ ਦਿਨ ਦੇ ਸੰਬੰਧ ਦੇ ਵਿੱਚ ਇਕੱਠੇ ਹੋਏ ਹਾਂ ਔਰ ਜਨਮ ਦਿਨ ਦੀ ਆਪਾਂ ਖੁਸ਼ੀ ਮਨਾ ਰਹੇ ਹਾਂ। ਕਿਹਨੂੰ ਕਿਹਨੂੰ ਖੁਸ਼ੀ ਹੈ ਕਿ ਅੱਜ ਬੱਚੇ ਆਕਾਸ਼ ਦਾ ਬਰਥਡੇ ਹੈ? ਪ੍ਰਭੂ ਦੀ ਮਹਿਮਾ ਲਈ ਜ਼ੋਰਦਾਰ ਤਾਲੀ ਵਜਾਈਏ। ਹਾਲੇਲੂਇਆ। ਸੋ ਜ਼ਿਆਦਾ ਸਮਾਂ ਮੈਂ ਨਹੀਂ ਲਾਵਾਂਗਾ, ਕਾਫੀ ਸਮਾਂ ਹੋ ਗਿਆ ਹੈ। ਥੋੜੇ ਸਮੇਂ ਦੇ ਲਈ ਪਰਮੇਸ਼ਰ ਦੇ ਕਲਾਮ ਨੂੰ, ਜੇ ਬੱਚੇ ਦਾ ਬਰਥਡੇ ਆ ਅੱਜ, ਬੱਚਿਆਂ ਦੇ ਬਰਥਡੇ ਦੇ ਸੰਬੰਧ ਦੇ ਵਿੱਚ ਹੀ ਆਪਾਂ ਥੋੜੇ ਸਮੇਂ ਦੇ ਲਈ ਗੱਲਬਾਤ ਕਰਾਂਗੇ। ਹਾਲੇਲੂਇਆ। ਸੋ ਪ੍ਰਭੂ ਦਾ ਕਲਾਮ ਪਿਆਰਿਓ ਸਾਨੂੰ ਦੱਸਦਾ ਹੈ, ਕਹਿੰਦਾ ਬਾਲਕ ਨੂੰ ਛਿੱਟੀ ਦੇ ਨਾਲ ਮਾਰ, ਉਹ ਮਰੇਗਾ ਨਹੀਂ, ਬਲਕਿ ਤੂੰ ਉਹਦੀ ਜਾਨ ਪਤਾਲੋਂ ਬਚਾ ਲਵੇਂਗਾ। ਕਈ ਵਾਰੀ ਕੀ ਹੁੰਦਾ ਹੈ, ਬੱਚੇ ਗਲਤੀ ਕਰਦੇ ਆ, ਛੋਟੇ ਬੱਚੇ ਕੋਈ ਨਾ ਕੋਈ ਨੁਕਸਾਨ ਕਰ ਦਿੰਦੇ ਆ ਜਾਂ ਕੋਈ ਹੋਰ ਘਰ ਦੇ ਵਿੱਚ ਮਾਂ-ਬਾਪ ਜਾਂ ਬਜ਼ੁਰਗ ਉਹ ਲਿਹਾਜ਼ ਕਰ ਜਾਂਦੇ ਆ ਉਸ ਗੱਲ ਦੇ ਉੱਤੇ ਕਿ ਕੋਈ ਨਹੀਂ, ਚਲੋ ਬੱਚਾ। ਪਰ ਪ੍ਰਭੂ ਦਾ ਕਲਾਮ ਦੱਸਦਾ, ਬਾਲਕ ਨੂੰ ਤੂੰ ਛਿੱਟੀ ਨਾਲ ਮਾਰ, ਉਹ ਮਰੇਗਾ ਨਹੀਂ, ਬਲਕਿ ਉਹਦੀ ਜਾਨ ਪਤਾਲੋਂ ਬਚਾ ਲਵੇਂਗਾ। ਕਈ ਵਾਰੀ ਕੀ ਹੁੰਦਾ, ਬੱਚੇ ਛੋਟੇ ਗਲਤ ਮਹਿਫਲ ਦੇ ਨਾਲ ਰਲ ਜਾਂਦੇ ਆ, ਨਸ਼ੇ ਪੱਤਿਆਂ ਦੇ ਵਿੱਚ ਜਿਹੜੇ ਮਹਿਫਲ ਹੈ, ਜੋ ਮੰਡਲੀ ਆ, ਉਹਦੇ ਵਿੱਚ ਚਲੇ ਜਾਂਦੇ ਆ। ਅਸੀਂ ਫਿਰ ਵੀ ਉਹਨਾਂ ਨੂੰ ਥੋੜਾ ਬਹੁਤਾ ਕਹਿ ਕੇ ਹਟ ਜਾਂਦੇ ਆ, ਪਰ ਅਸਲ ਵਿੱਚ ਅਸੀਂ ਸੀਰੀਅਸ ਨਹੀਂ ਹੁੰਦੇ ਉਸ ਗੱਲ ਦੇ ਉੱਤੇ, ਅਸੀਂ ਸੀਰੀਅਸ ਨਹੀਂ ਹੁੰਦੇ। ਸੋ ਇਹਨਾਂ ਵਜ੍ਹਾ ਦੇ ਕਾਰਨ ਕਰਕੇ ਜਦੋਂ ਅਸੀਂ ਛੋਟੇ ਬੱਚਿਆਂ ਨੂੰ ਸੀਰੀਅਸ ਤਰੀਕੇ ਦੇ ਨਾਲ ਹੈਂਡਲ ਨਹੀਂ ਕਰ ਪਾਉਂਦੇ, ਉਹਨਾਂ ਨੂੰ ਗਾਈਡ ਨਹੀਂ ਕਰ ਪਾਉਂਦੇ, ਉਹਨਾਂ ਨੂੰ ਅੱਛੀ ਸਿੱਖਿਆ ਨਹੀਂ ਦੇ ਪਾਉਂਦੇ, ਤਾਂ ਫਿਰ ਜਦੋਂ ਉਹ ਉਸੇ ਤਰ੍ਹਾਂ ਦੀਆਂ ਗਲਤੀਆਂ ਕਰਦੇ ਕਰਦੇ ਥੋੜੇ ਵੱਡੇ ਹੋ ਜਾਂਦੇ ਆ ਤੇ ਫਿਰ ਅਸੀਂ ਬਹੁਤ ਕੋਸ਼ਿਸ਼ ਕਰਦੇ ਆ, ਪਰ ਫਿਰ ਸਾਡੇ ਹੱਥੋਂ ਵੱਸੋਂ ਬਾਹਰ ਹੋ ਜਾਂਦੀ ਹੈ ਗੱਲ, ਫਿਰ ਨਹੀਂ ਸਮਝਦੇ। ਜੇ ਤੁਸੀਂ ਆਹ ਬੱਚੇ ਜਿਹੜੇ ਛੋਟੇ ਛੋਟੇ ਬੈਠੇ ਨੇ, ਇਹ ਨੰਨੇ ਮੁੰਨੇ ਬੱਚੇ ਆ, ਤੁਹਾਨੂੰ ਸਭ ਨੂੰ ਵਧੀਆ ਲੱਗਦੇ ਆ, ਚੰਗੇ ਲੱਗਦੇ ਆ ਸਭ ਨੂੰ, ਮਾਂ-ਬਾਪ ਨੂੰ ਬੱਚੇ ਪਿਆਰੇ ਆ। ਪਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਖੁਦਾ ਦੇ ਲੋਕੋ, ਅਗਰ ਤੁਸੀਂ ਇਹਨਾਂ ਬੱਚਿਆਂ ਤੋਂ ਸੁੱਖ ਲੈਣਾ ਨਾ, ਸੁੱਖ ਆਉਣ ਵਾਲੇ ਸਮੇਂ ਦੇ ਵਿੱਚ, ਤਾਂ ਇਹਨਾਂ ਬੱਚਿਆਂ ਦੇ ਉੱਤੇ ਨਿਗਾਹਬਾਨੀ, ਇਹਨਾਂ ਬੱਚਿਆਂ ਦੇ ਉੱਤੇ ਤੁਹਾਡੀ ਤਾੜ ਇਹ ਹੋਣੀ ਚਾਹੀਦੀ ਆ। ਨਹੀਂ ਤਾਂ ਸਮਾਂ ਤਾਂ ਇਦੋਂ ਬਹੁਤ ਜ਼ਿਆਦਾ ਖਤਰਨਾਕ ਆਉਣਾ, ਭਿਆਨਕ ਸਮੇਂ ਆਉਣੇ ਆ। ਤੁਸੀਂ ਬੱਚੇ ਨੂੰ ਕਿਸੇ ਨੂੰ ਹੁਣ ਪੁੱਛ ਲਓ, ਕਈ ਵਾਰੀ ਬੱਚੇ ਨੂੰ ਕਹਿੰਦੇ ਨਾ, ਬੱਚੇ ਬੇਟਾ ਪਾਣੀ ਫੜਾਈ, ਘਰ ਦੇ ਵਿੱਚ ਹੀ ਬੱਚਾ ਪਾਣੀ ਨਹੀਂ ਫੜਾਉਂਦਾਗਾ। ਆ ਛੋਟੇ ਛੋਟੇ ਬੱਚੇ ਜਿਹੜੇ ਸੱਤ ਪੰਜ ਸੱਤ ਸਾਲ ਦੀ ਉਮਰ ਦੇ, ਉਹ ਘਰ ਦੇ ਵਿੱਚ ਲਾੜਬਾਡੀਆਂ ਕਰਦੇ ਆ, ਜਿਵੇਂ ਦਾਦਾ ਦਾਦੀ ਦੇ ਨਾਲ ਜਾਂ ਹੋਰ ਹਨਾ, ਜਾਂ ਇਦਾਂ ਉਹ ਇਦਾਂ ਆਹ ਬੜਾ ਰਿਵਾਜ ਚੱਲਿਆ ਵੀ ਉਹ ਠੁੱਡਾ ਮਾਰਦੇ, ਯਾਨੀ ਕਿ ਉਹਦੇ ਦਾਦੇ ਦੇ ਜਾਂ ਦਾਦੀ ਦੇ। ਵੱਡੇ ਹੋਏ ਨੇ ਵੀ ਐਵੇਂ ਮਾਰਨੇ ਆ, ਕਿਉਂਕਿ ਅਸੀਂ ਹੁਣ ਉਹਨਾਂ ਨੂੰ ਵੇਖ ਕੇ ਹੱਸ ਰਹੇ ਹਾਂ, ਅਸੀਂ ਵੇਖ ਕੇ ਖੁਸ਼ ਹੋ ਰਹੇ ਹਾਂ। ਹੁਣ ਹੁਣ ਜੇ ਤੁਸੀਂ ਇਹਨਾਂ ਦੇ ਵੱਲ ਵੇਖ ਕੇ ਖੁਸ਼ੀ ਮਨਾ ਰਹੇ ਹੋ ਨਾ ਵੀ ਵੇਖੀ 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 ਕਿਵੇਂ ਕਿਵੇਂ ਵੇਖ ਵੇਖ ਕਿਵੇਂ ਲੱਤਾਂ ਚੱਲਦੀਆਂ ਦੀਆਂ, ਤੇ ਵੱਡੇ ਹੋਏ ਦੀਆਂ ਇਦੋਂ ਵੀ ਵੱਧ ਚੱਲਣਗੀਆਂ। ਫਿਰ ਉਦੋਂ ਕੰਟਰੋਲ ਕਰਨਾ ਔਖਾ ਹੋ ਜਾਣਾ ਜੀ, ਕਿਉਂਕਿ ਹੈਬਿਟ ਬਣ ਜਾਣੀ ਹੈ ਇਹਨਾਂ ਦੀ, ਆਦਤ ਬਣ ਜਾਣੀ ਹੈ, ਤੇ ਮੁੜ ਕੇ ਮਾੜੀ ਆਦਤ ਨੂੰ ਹਟਾਉਣਾ ਬਹੁਤ ਮੁਸ਼ਕਲ ਹੋ ਜਾਂਦਾ। ਬੱਚੇ ਕਈ ਵਾਰੀ ਨਸ਼ਾ ਪੱਤਾ ਕਰਨ ਲੱਗ ਜਾਂਦੇ ਵੱਡੇ ਹੋਏ, ਤੇ ਲਾਉਂਦਾ ਕੌਣ ਹੈ? ਘਰ ਦੇ ਵਿੱਚ ਬਜ਼ੁਰਗ ਹੁੰਦੇ ਆ, ਉਹ ਕਈ ਵਾਰੀ ਮੰਜੇ ਤੇ ਪਏ ਹੁੰਦੇ ਆ, ਓ ਸ਼ੋਰਾ ਆ ਬੀੜੀ ਲਾ ਕੇ ਲਿਆ, ਉਹਨੂੰ ਭੇਜ ਦਿੰਦੇ ਆ ਬੀੜੀ ਲਾਉਣ। ਉਹ ਜਦੋਂ ਇੱਕ ਦਿਨ ਬੀੜੀ ਲਾਈ, ਦੂਜੇ ਦਿਨ ਲਾਈ, ਮਹੀਨੇ ਕੁ ਬਾਅਦ ਉਹਦੇ ਦਿਮਾਗ 'ਚ ਆਉਂਦਾ, ਯਾਰ ਸਾਡਾ ਬਜ਼ੁਰਗ ਨਾ ਵੀ ਬੀੜੀ ਲਾਉਣ ਬਾਰੇ ਬੜਾ ਕਹਿੰਦਾ ਰਹਿੰਦਾ, ਕੀ ਸਿਸਟਮ ਹੈ, ਕੀ ਚੀਜ਼ ਹੈ ਇਹ? ਤੇ ਉਹ ਨਾ ਉਦਾਂ ਹੀ ਜਾ ਕੇ ਚੁੱਲ੍ਹੇ ਤੇ ਆਪ ਖੁਦ ਯਾਨੀ ਕਿ ਬੀੜੀ ਲਾ ਕੇ ਤੇ ਸਾਈਡ ਤੇ ਹੋ ਕੇ ਬਹਿ ਜਾਂਦਾ। ਫਿਰ ਹੌਲੀ ਹੌਲੀ ਬੀੜੀਆਂ ਦਾ ਬੰਡਲ ਆ ਜਿਹੜਾ ਸਕੂਲ ਦੇ ਬਸਤੇ ਦੇ ਵਿੱਚ ਨਾਲ ਜਾਣਾ ਸ਼ੁਰੂ ਹੋ ਜਾਂਦਾ। ਫਿਰ ਕੰਧੋਂ ਪਾਰ ਥੋੜਾ ਥੋੜਾ ਕੰਧ ਦੇ ਨਾਲ ਬੈਠ ਕੇ ਪੀਣੀਆਂ ਸ਼ੁਰੂ ਕਰ ਦਿੰਦੇ। ਐਦਾਂ ਦੇ ਹਾਲਾਤ ਬਣਦੇ ਆ ਕਿ ਫਿਰ ਵੇਖੋ ਨਸ਼ਾ ਛਡਾਓ ਕੇਂਦਰ 'ਚ ਛੱਡ ਦਿਓ ਜੀ, ਉਹ ਕਰ ਦਿਓ ਜੀ, ਵਾਹ ਕਰ ਦਿਓ ਜੀ, ਕਿਉਂਕਿ ਬੜੀਆਂ ਹੀ ਉਹ ਕੱਲੀ ਬੀੜੀ ਤੋਂ ਹੀ ਬੜੀਆਂ ਵੱਡੇ ਨਸ਼ਿਆਂ ਦੇ ਆਦੀ ਬਣ ਜਾਂਦੇ ਆ। ਕੱਲੀ ਬੀੜੀ ਦੀ ਨਹੀਂ ਗੱਲ, ਹੋਰ ਬਹੁਤ ਸਾਰੇ ਅੱਜ ਕੱਲ੍ਹ ਨਸ਼ੇ ਇਸ ਤਰ੍ਹਾਂ ਦੇ ਆ ਕਿ ਨੌਜਵਾਨੀ ਨੂੰ ਖਤਮ ਕਰ ਰਹੇ ਆ। ਸੋ ਪਰਮੇਸ਼ਵਰ ਦਾ ਕਲਾਮ ਦੱਸਦਾ ਹੈ ਕਿ ਬਾਲਕ ਨੂੰ ਤੂੰ ਛਿੱਟੀ ਨਾਲ ਮਾਰ, ਉਹ ਮਰੇਗਾ ਨਹੀਂ, ਬਲਕਿ ਤੂੰ ਉਹਦੀ ਜਾਨ ਪਤਾਲੋਂ ਬਚਾ ਲਵੇਂਗਾ। ਅੱਜ ਤੁਹਾਡੇ ਕੋਲੇ ਸਮਾਂ ਹੈ ਕਿ ਜੇ ਤੁਸੀਂ ਇਹਨਾਂ ਬੱਚਿਆਂ ਤੋਂ ਸੁੱਖ ਲੈਣਾ ਹੈ ਨਾ ਪਿਆਰਿਓ, ਤਾਂ ਸਾਨੂੰ ਬੱਚਿਆਂ ਨੂੰ ਚੰਗੀ ਮੱਤ, ਚੰਗੀ ਤਾਲੀਮ, ਚੰਗੀ ਸਿੱਖਿਆ ਦੇਣੀ ਪਏਗੀ। ਕਿਉਂਕਿ ਬੱਚਾ ਨਾ ਕੋਰਾ ਕਾਗਜ਼ ਹੁੰਦਾ, ਕੋਰਾ ਕਾਗਜ਼, ਤੇ ਕੋਰੇ ਕਾਗਜ਼ ਤੇ ਕੁਛ ਮਰਜ਼ੀ ਲਿਖੀ ਚੱਲੋ, ਚਾਹੇ ਤਾਂ ਉਸ ਕੋਰੇ ਕਾਗਜ਼ ਤੇ ਪਾਪ, ਬੁਰਾਈ, ਈਰਖਾ ਉਹ ਲਿਖ ਲਿਖ ਕੇ ਭਰ ਦਿਓ, ਤੇ ਚਾਹੇ ਉਸ ਕੋਰੇ ਕਾਗਜ਼ ਤੇ ਭਲਾਈ ਦੀਆਂ ਗੱਲਾਂ, ਅਛਾਈ ਦੀਆਂ ਗੱਲਾਂ, ਚੰਗੀਆਂ ਗੱਲਾਂ ਉਹਨਾਂ ਦੇ ਨਾਲ ਬੱਚੇ ਨੂੰ ਭਰ ਦਿਓ। ਕਹਿੰਦਾ ਬਾਲਕ ਨੂੰ ਠੀਕ ਰਾਹ ਸਿਖਲਾ, ਬਾਲਕ ਨੂੰ ਉਹਦਾ ਠੀਕ ਰਾਹ ਸਿਖਲਾ, ਤਾਂ ਕਹਿੰਦਾ ਵੱਡਾ ਹੋ ਕੇ ਉਸ ਤੋਂ ਕਦੇ ਵੀ ਹਟੇਗਾ ਨਹੀਂ। ਬਾਲਕ ਨੂੰ ਕਿਹੜਾ ਰਾਹ ਸਿਖਲਾਉਣਾ ਜੀ? ਠੀਕ ਰਾਹ, ਚੰਗਾ ਰਾਹ। ਕਹਿੰਦਾ ਤੂੰ ਬਾਲਕ ਨੂੰ ਠੀਕ ਉਹਦਾ ਠੀਕ ਰਾਹ ਸਿਖਲਾ, ਤਾਂ ਜੋ ਉਹ ਵੱਡਾ ਹੋ ਕੇ ਉਸ ਤੋਂ ਕਦੇ ਵੀ ਹਟੇਗਾ ਨਹੀਂ। ਹੁਣ ਜੇ ਸ਼ੁਰੂ ਦੇ ਵਿੱਚ ਹੀ ਮਾੜੇ ਚੁਗਲੀ, ਗਾਲਾਂ, ਗਲੋਚ, ਨਸ਼ੇ, ਲੜਾਈਆਂ ਜੋ ਘਰ ਦੇ ਵਿੱਚ ਹੁੰਦੀਆਂ, ਜੇ ਉਹੀ ਸ਼ੁਰੂ 'ਚ ਉਹ ਬੱਚਿਆਂ ਨੂੰ ਸਿਖਾ ਲਈਆਂ ਤੇ ਬੱਚਿਆਂ ਨੇ ਉਹੀ ਸਿੱਖ ਲੈਣੀ ਹੈ। ਮੈਂ ਪਹਿਲਾਂ ਦੱਸ ਰਿਹਾ ਕਿ ਬੱਚੇ ਜਿਹੜੇ ਨਾ ਕੋਰੇ ਕਾਗਜ਼ ਦੀ ਤਰ੍ਹਾਂ ਹੁੰਦੇ ਆ, ਉਹਦੇ ਤੇ ਕੁਛ ਮਰਜ਼ੀ ਲਿਖੀ ਚੱਲੋ। ਇਹ ਤੁਹਾਡੇ ਤੇ ਨਿਰਭਰ ਕਰਦਾ ਹੈ ਕਿ ਤੁਸੀਂ ਆਪਣੇ ਬੱਚੇ ਨੂੰ ਕਿਹੋ ਜਿਹਾ ਬਣਾਉਣਾ ਹੈ, ਡਕੈਤ ਬਣਾਉਣਾ ਹੈ ਜਾਂ ਇੱਕ ਐਸਾ ਇਨਸਾਨ ਬਣਾਉਣਾ ਹੈ, ਐਸਾ ਬੱਚਾ ਬਣਾਉਣਾ ਕਿ ਮਾਂ-ਬਾਪ ਦਾ ਨਾਮ ਰੋਸ਼ਨ ਕਰ ਦੇਵੇ। ਇਹ ਤੁਹਾਡੇ ਤੇ ਨਿਰਭਰ ਹੈ। ਜੇ ਤੁਸੀਂ ਉਸ ਨੂੰ ਡਕੈਤ ਬਣਾਉਣਾ ਹੈ, ਡਾਕੂ ਬਣਾਉਣਾ ਹੈ, ਚੋਰ ਬਣਾਉਣਾ ਹੈ, ਲੁਟੇਰਾ ਬਣਾਉਣਾ ਹੈ, ਤਾਂ ਇਹ ਵੀ ਤੁਹਾਡੇ ਤੇ ਹੀ ਹੈ ਨਿਰਭਰ। ਇੱਕ ਵਾਰ ਇੱਕ ਬੱਚਾ ਸਕੂਲ ਦੇ ਵਿੱਚ ਪੜ੍ਹਦਾ ਸੀ। ਉਹ ਇੱਕ ਵਾਰ ਸਕੂਲ ਦੇ ਵਿੱਚੋਂ ਇੱਕ ਪੈਨਸਲ ਚੋਰੀ ਕਰ ਲਿਆ। ਜਦੋਂ ਪੈਨਸਲ ਚੋਰੀ ਕਰ ਲਿਆ ਤਾਂ ਉਸ ਦੀ ਮਾਂ ਨੇ ਉਸ ਨੂੰ ਹੱਲਾਸ਼ੇਰੀ ਦੇ ਦਿੱਤੀ। ਉਹਦੀ ਮਾਂ ਕਹਿੰਦੀ, ਸ਼ਾਬਾਸ਼ ਪੁੱਤ, ਬਹੁਤ ਵਧੀਆ। ਉਹਨੂੰ ਹੌਸਲਾ ਮਿਲ ਗਿਆ, ਹੱਲਾਸ਼ੇਰੀ ਮਿਲ ਗਈ। ਜਦੋਂ ਹੱਲਾਸ਼ੇਰੀ ਮਿਲੀ, ਉਸ ਤੋਂ ਬਾਅਦ ਚ ਥੋੜੇ ਟਾਈਮ ਤੋਂ ਬਾਅਦ ਚ ਉਹ ਇੱਕ ਜਮੈਂਟਰੀ ਚੱਕ ਲਿਆ। ਉਸ ਦੀ ਮਾਂ ਨੇ ਉਸ ਨੂੰ ਗਲਵੱਕੜੀ ਦੇ ਵਿੱਚ ਲੈ ਲਿਆ ਤੇ ਚੁੰਮਿਆ। ਫਿਰ ਥੋੜਾ ਸਮਾਂ ਗਿਆ ਕਿ ਉਹ ਪੂਰੇ ਦਾ ਪੂਰਾ ਸਕੂਲ ਦੇ ਵਿੱਚੋਂ ਬਸਤਾ ਹੀ ਕਿਸੇ ਦਾ ਚੋਰੀ ਕਰ ਲਿਆ ਚੱਕ ਕੇ। ਉਸ ਦੀ ਮਾਂ ਨੇ ਫਿਰ ਉਸ ਨੂੰ ਹੱਲਾਸ਼ੇਰੀ ਦਿੱਤੀ, ਬਹੁਤ ਵਧੀਆ, ਸ਼ਾਬਾਸ਼ ਪੁੱਤ, ਬਹੁਤ ਵਧੀਆ, ਬਹੁਤ ਵਧੀਆ। ਇਦਾਂ ਕਰਦਾ ਕਰਦਾ ਉਹ ਗਲਤ ਮਹਿਫਲ ਦੇ ਵਿੱਚ ਰਲ ਗਿਆ, ਗਲਤ ਮੰਡਲੀ ਦੇ ਨਾਲ ਰਲ ਗਿਆ ਤੇ ਉਹ ਇਹੋ ਜਿਹੀ ਕੋਈ ਮੰਡਲੀ ਸੀ, ਉਹਦੇ ਵਿੱਚ ਉਹਨਾਂ ਤੋਂ ਗੁਨਾਹ ਹੋ ਗਿਆ, ਪਾਪ ਹੋ ਗਿਆ ਕਿ ਕਿਸੇ ਦਾ ਕਤਲ ਹੋ ਗਿਆ ਉਹਦੇ ਤੋਂ। ਜਦੋਂ ਉਸ ਤੋਂ ਕਤਲ ਹੋ ਗਿਆ ਤੇ ਉਸ ਨੂੰ ਜੇਲ੍ਹ ਜੇਲ੍ਹ ਹੋ ਗਈ, ਜੇਲ੍ਹ 'ਚ ਚਲਾ ਗਿਆ। ਜਦੋਂ ਜੇਲ੍ਹ ਵਿੱਚ ਚਲਾ ਗਿਆ ਤਾਂ ਉਸ ਨੂੰ ਫਾਂਸੀ ਦੀ ਸਜ਼ਾ ਦਾ ਹੁਕਮ ਹੋ ਗਿਆ। ਫਾਂਸੀ ਦੀ ਸਜ਼ਾ ਦਾ ਹੁਕਮ, ਫਾਂਸੀ ਦੇਣ ਤੋਂ ਪਹਿਲਾਂ ਜੇਲਰ ਨੇ ਪੁੱਛਿਆ, ਹਾਂ ਬਈ, ਤੇਰਾ ਕੋਈ ਆਖਰੀ ਤੇਰੀ ਕੋਈ ਇੱਛਾ ਹੈ? ਉਹ ਕਹਿੰਦਾ, ਜੀ ਮੇਰੀ ਆਖਰੀ ਇੱਛਾ ਇਹ ਹੈ ਕਿ ਮੇਰੀ ਮਾਂ ਨਾਲ ਮੈਨੂੰ ਮਿਲਾ ਦਿਓ, ਮੇਰੀ ਮਾਂ ਨਾਲ ਮੈਨੂੰ ਮਿਲਾ ਦਿਓ। ਉਹ ਕਹਿੰਦੇ, ਇਹ ਬੜੀ ਗੱਲ ਹੈ, ਮਿਲਾ ਦਿੰਨੇ ਆ। ਮਾਂ ਨੂੰ ਬੁਲਾਇਆ ਗਿਆ ਜੇਲ੍ਹ ਦੇ ਵਿੱਚ।
ਸਾਹਮਣੇ ਪੁੱਤ, ਅੱਗੋਂ ਮਾਂ ਆ ਰਹੀ ਹੈ। ਔਰ ਜਦੋਂ ਮਾਂ ਬੱਚੇ ਦੇ ਨੇੜੇ ਹੋਣ ਲੱਗੀ ਨਾ, ਤੇ ਬੱਚੇ ਨੇ ਕੰਨ ਤੇ ਕੱਸ ਕੇ ਚਪੇੜ ਮਾਰੀ। ਉਹ ਕਹਿੰਦੇ, ਓਏ ਤੂੰ ਹੁਣ ਇੱਥੇ ਵੀ ਨਹੀਂ ਟਿਕਦਾ, ਆਪਦੀ ਮਾਂ ਨੂੰ ਵੀ ਮਾਰਿਆ। ਉਹ ਕਹਿੰਦਾ, ਨਹੀਂ ਜੇਲਰ ਸਾਹਿਬ, ਕਹਿੰਦਾ ਇਸ ਫਾਂਸੀ ਦੇ ਤਖਤੇ ਤੇ ਪਹੁੰਚਾਉਣ ਵਾਲੀ ਹੋਰ ਕੋਈ ਨਹੀਂ, ਮੇਰੀ ਮਾਂ ਹੀ ਹੈ, ਇਸੇ ਨੇ ਮੈਨੂੰ ਪਹੁੰਚਾਇਆ ਹੈ। ਕਹਿੰਦਾ ਜਦੋਂ ਮੈਂ ਸਕੂਲ ਦੇ ਵਿੱਚੋਂ ਪਹਿਲੀ ਵਾਰ ਪੈਨਸਲ ਚੋਰੀ ਕਰਕੇ ਲੈ ਕੇ ਆਇਆ ਸੀ ਨਾ, ਜੇ ਕਿਤੇ ਮੇਰੀ ਮਾਂ ਨੇ ਆਹੀ ਕੱਸ ਕੇ ਚਪੇੜ ਮੇਰੇ ਉਦੋਂ ਮਾਰੀ ਹੁੰਦੀ ਤਾਂ ਮੈਂ ਆਪ ਦਿਨ ਨਹੀਂ ਸੀ ਦੇਖਣਾ, ਮੈਂ ਅੱਜ ਫਾਂਸੀ ਦੇ ਤਖਤੇ ਤੇ ਨਹੀਂ ਹੋਣਾ ਸੀ, ਮੈਂ ਅੱਜ ਇਸ ਇਹਨਾਂ ਹੀ ਮਾਂ-ਬਾਪ ਦਾ ਨਾਮ ਰੋਸ਼ਨ ਕਰਨ ਵਾਲਾ ਬਣ ਜਾਣਾ ਸੀ। ਹਾਲੇ।